ਇੱਥੋਂ ਦੇ ਸੌਦੇ ਦਿਖਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਕਰ ਦਿਓ ਵੀ ਲਾਈਕ ਕਮੈਂਟ ਜ਼ਰੂਰ ਕਰਕੇ ਦੱਸੋ ਵੀ ਕਿਵੇਂ ਲੱਗਿਆ ਬਾਈਆਂ ਦਾ ਪ੍ਰਬੰਧ। ਤੇ ਆਪਾਂ ਪਹਿਲਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਬਾਈ ਕਿੱਥੋਂ ਪਹੁੰਚਿਆ ਹੋਇਆ ਹੈਗਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਸਿਕੰਦਰਪੁਰਾ ਜੀ।
ਸਿਕੰਦਰਪੁਰਾ, ਬਠਿੰਡੇ ਜ਼ਿਲ੍ਹੇ 'ਚ ਹੀ ਪੈ ਜਾਂਦਾ ਇਹ?
ਨਾ, ਮਲੇਰਕੋਟਲਾ।
ਮਲੇਰਕੋਟਲੇ 'ਚ। ਕਿਵੇਂ ਲੱਗੀ ਬਾਈ ਆਪਾਂ ਨੂੰ ਮੰਡੀ ਅੱਜ ਆਹ?
ਮੰਡੀ ਬਹੁਤ ਵਧੀਆ ਜੀ।
ਕਿਵੇਂ ਪ੍ਰਬੰਧ ਕਿਵੇਂ ਲੱਗੇ?
ਪ੍ਰਬੰਧ ਬਹੁਤ ਵਧੀਆ, ਦਾਲ ਰੋਟੀ ਲੱਸੀ ਵਗੈਰਾ ਚਾਹ ਸਾਰਾ ਇੰਤਜ਼ਾਮ ਵਧੀਆ।
ਠੀਕ ਹੈ। ਕਿਹੜੇ ਦਿਨ ਲੱਗਦੀ ਹੈ ਮੰਡੀ ਇਹ?
ਇਹ ਸੋਮਵਾਰ ਜੀ।
ਹਰ ਸੋਮਵਾਰ ਨੂੰ ਬਾਈ Bakra mandi ਲੱਗਿਆ ਕਰੂਗੀ। ਜਿਹੜੇ ਮੇਰੇ ਵੀਰ ਵਪਾਰੀ ਵੀਰ ਨੇ ਨੇੜੇ ਤੇੜੇ ਦੇ ਜਿੰਨੇ ਵੀ ਹੈਗੇ ਨੇ, ਸਾਰੇ ਵੀਰ ਬਾਈ ਹਰ ਸੋਮਵਾਰ ਨੂੰ ਲਹਿਰਾ ਬੇਗਾ Bakra mandi ਤੇ ਪਹੁੰਚਿਆ ਕਰੋ। ਤੁਹਾਨੂੰ ਆਪਾਂ ਇੱਥੋਂ ਦੇ ਪ੍ਰਬੰਧ ਦਿਖਾਉਣੇ ਆ। ਦੇਖ ਸਕਦੇ ਹੋ ਬਾਈ, ਇੱਥੇ ਪੂਰਾ ਵਧੀਆ ਟੈਂਟ ਟੁੰਟ ਲੱਗੇ ਹੋਏ ਨੇ ਆ। ਬਾਈ ਬੱਕਰੀਆਂ ਲੈ ਕੇ ਆਏ ਨੇ। ਇਹ ਇਕੱਲਾ ਇੱਜੜ ਹੀ ਨਾ ਸਮਝ ਲਓ ਵੀ ਇਕੱਲਾ ਇੱਜੜ ਆ ਬਾਈ, ਇਹਦੇ ਵਿੱਚੋਂ ਨਾ ਵਾਲਾ ਪੰਜ ਸੱਤ ਬੱਕਰੀਆਂ ਬਾਈਆਂ ਕੋਲੇ ਵੇਚਣ ਵਾਲੀਆਂ ਹੈਗੀਆਂ ਨੇ। ਤੇ ਆਪਾਂ ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਆ ਬਾਈ? ਇਹ ਆਪਣਾ ਜਿਹੜਾ ਬੱਕਰੀਆਂ ਤੁਸੀਂ ਬਹਾਈ ਬੈਠੇ ਹੋਗੇ, ਇਹਦੇ ਵਿੱਚੋਂ ਬੱਕਰੀਆਂ ਕੁਝ ਵੇਚਣ ਵਾਲੀਆਂ ਹੈਗੀਆਂ ਨੇ? ਠੀਕ ਆ। ਕਿਹੜਾ ਪਿੰਡ ਆ ਬਾਈ ਆਪਣਾ? ਬੇਗਾ ਲਹਿਰਾ ਹੀ ਆ। ਲਓ ਬਾਈ, ਕਰੋ ਨੋਟ, ਦੇਖ ਸਕਦੇ ਹੋ ਬੱਕਰੀਆਂ ਬਹੁਤ ਚੰਗੀਆਂ ਨੇ ਬਾਈਆਂ ਕੋਲੇ। ਜੇ ਕਿਸੇ ਵੀਰ ਨੇ ਲੈਣੀਆਂ ਨੇ ਹਨਾ, ਅੱਜ ਪਹੁੰਚੋ ਲਹਿਰਾ ਬੇਗਾ Bakra mandi ਦੇ ਉੱਤੇ, ਜਿਹੜੀ ਕਿ ਹਰ ਸੋਮਵਾਰ ਨੂੰ ਲੱਗਿਆ ਕਰੂਗੀ ਬਾਈ। ਲਹਿਰਾ ਬੇਗਾ Bakra mandi ਹਰ ਸੋਮਵਾਰ। ਰੋਟੀ ਚਾਹ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੁੰਦਾ ਬਾਈ। ਬੱਕਰੀਆਂ ਦਿਖਾਉਣੇ ਤੁਹਾਨੂੰ, ਬੱਕਰੀਆਂ ਕੀ ਨੇ, ਪੂਰੀਆਂ ਟੌਪ ਦੀਆਂ ਬੱਕਰੀਆਂ ਨੇ। ਦੇਖੋ ਬਾਈ ਬੱਕਰੀਆਂ, ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਐਂਡ ਤੱਕ ਲਿਓ ਬਾਈ। ਉਹ ਬਾਈ ਦਿਖਾਉਣਾ ਤੁਹਾਨੂੰ, ਉਹ ਬਾਈ ਦਿਖਾਉਣਾ ਤੁਹਾਨੂੰ ਇੱਥੋਂ ਦੇ ਆਪਾਂ ਪ੍ਰਬੰਧ, ਤੇ ਬਾਈਆਂ ਨਾਲ ਕਰਾਂਗੇ ਆਪਾਂ ਗੱਲ ਤੇ ਬਾਈਆਂ ਨਾਲ ਕਰਾਂਗੇ ਆਪਾਂ ਗੱਲਬਾਤ। ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਬਾਈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਮੰਡੀ ਹਨਾ। ਤੁਹਾਨੂੰ ਆਪਾਂ ਕੱਲੇ ਕੱਲੇ ਬਾਈ ਤੋਂ ਪੁੱਛ ਕੇ ਦੱਸਾਂਗੇ ਵੀ ਕਿੱਥੋਂ ਕਿੱਥੋਂ ਪਹੁੰਚੇ ਹੋਏ ਨੇ ਵੀਰ। ਮਾਲ ਦੇਖ ਸਕਦੇ ਹੋ ਤੁਸੀਂ, ਪਹਿਲਾਂ ਲੋਕੇਸ਼ਨ ਚੈੱਕ ਕਰ ਸਕਦੇ ਹੋ। ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ ਬਾਈਆਂ ਦਾ ਬਾਈ। ਚਾਹ ਪਾਣੀ ਲੰਗਰ ਦਾ ਪੂਰਾ ਵਧੀਆ ਪ੍ਰਬੰਧ ਆ। ਲਓ ਬਾਈ, ਦੇਖ ਸਕਦੇ ਹੋ ਤੁਸੀਂ ਲਹਿਰਾ ਬੇਗਾ Bakra mandi, ਹਰ ਸੋਮਵਾਰ ਨੂੰ ਇਹ Bakra mandi ਲੱਗਦੀ ਆ। ਦਿਖਾਉਣੇ ਆ ਤੁਹਾਨੂੰ ਇੱਥੋਂ ਦੇ ਪ੍ਰਬੰਧ ਤੇ ਕਰਦੇ ਆ ਬਾਈਆਂ ਨਾਲ ਗੱਲਬਾਤ। ਬੱਕਰੀਆਂ ਮਾਲ ਦੇਖ ਸਕਦੇ ਹੋ ਬਾਈ ਤੁਸੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਹਾਂਜੀ, ਠੀਕ ਆ ਬਾਈ।
ਕਿਹੜੇ ਦਿਨ ਲਾਇਆ ਕਰੋਗੇ ਬਾਈ Bakra mandi ਇਹ?
ਇਹ ਆਪਾਂ ਬਾਈ ਹਰ ਸੋਮਵਾਰ ਲਾਉਣੇ ਆ।
ਠੀਕ ਆ। ਜੇ ਗੱਲ ਕਰੀਏ ਆਪਾਂ ਪ੍ਰਬੰਧ ਦੀ ਬਾਈ, ਕੀ ਕੀ ਪ੍ਰਬੰਧ ਨੇ ਇੱਥੋਂ ਦੇ?
ਪ੍ਰਬੰਧ ਬਾਈ ਚਾਹ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਆ, ਰੋਟੀ ਦਾ।
ਠੀਕ ਆ ਜੀ।
ਰੋਟੀ ਦੇ ਨਾਲ ਲੱਸੀ।
ਠੀਕ ਆ ਜੀ।
ਤੇ ਪਾਣੀ ਠੰਡਾ ਇਹ ਸਾਰਾ ਪ੍ਰਬੰਧ ਹੈਗਾ।
ਠੀਕ ਆ ਜੀ। ਜੇ ਗੱਲ ਕਰੀਏ ਆਪਾਂ ਲੋਕੇਸ਼ਨ ਦੀ ਜੀ?
ਲੋਕੇਸ਼ਨ ਕਿਵੇਂ ਆ ਵੀ ਆਪਣੀ, ਕਿੱਥੇ ਮੰਡੀ ਲੱਗਦੀ ਹੈ, ਕਿਹੜੇ ਰੋਡ ਤੇ ਲੱਗਦੀ ਆ?
ਲੋਕੇਸ਼ਨ ਆਪਣਾ ਇਹ ਹੈ ਜੀ, ਜੇ ਜਿਹੜਾ ਬੰਦਾ ਇਧਰੋਂ ਆਊਗਾ ਆਪਣਾ ਰਾਮਪੁਰੇ ਰੋਡ ਤੋਂ, ਬਰਨਾਲੇ ਤੋਂ, ਮੇਨ ਰੋਡ ਤੋਂ ਵਾਟਰ ਪਾਰਕ ਦਾ ਗੇਟ ਆਉਂਦਾ ਗਾ, ਉੱਥੋਂ ਆਪਣਾ ਕਨੈਕਟਰ ਸਾਈਡ ਮੁੜਨਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਗਾਹਾਂ ਪਹਿਲੀ ਪਹੀ ਆ ਗਈ ਕਨੈਕਟਰ ਸਾਈਡ ਹੀ,
ਪਹਿਲੀ ਪਈ ਆ।
ਠੀਕ ਹੈ ਜੀ।
ਖੱਬੇ ਹੱਥ ਉਹ ਆਪਣੇ ਪਹੀ ਆ ਜਾਂ ਆਪਣੇ ਖੇਤ ਜਾ ਕੇ ਮੁੱਕਦੀ ਆ।
ਤੇ ਜੇ ਗੱਲ ਕਰੀਏ ਆਪਾਂ ਪਰਚੀ ਦੀ ਬਈ, ਨਗਾਂ ਦੀ, ਜਿਵੇਂ ਵਿੱਚ ਮੰਡੀਆਂ 'ਚ ਹੁੰਦਾ ਨਗਾਂ ਦਾ ਵੀ ਐਂਟਰੀ ਦੇ ਪੈਸੇ ਹੁੰਦੇ ਨੇ, ਉਹ ਇੱਥੇ ਹੈਗੀ ਹੈ ਕਿ ਨਹੀਂ ਹੈਗੀ?
ਨਹੀਂ ਜੀ, ਆਪਣੇ ਇੱਥੇ ਮੰਡੀ ਤੇ ਨਗਾ ਦੀ ਜਿਹੜਾ ਉਹ ਨਗਾ ਉਹ ਲਿਖਦੇ ਜ਼ਰੂਰ ਆਗੇ, ਆਪਾਂ ਉਹਦੀ ਉਹ ਨਹੀਂ ਲੈਂਦੇ, ਪੈਸੇ ਨਹੀਂ ਲੈਂਦੇ।
ਠੀਕ ਆ। ਠੀਕ ਆ। ਜਿਹੜੇ ਆਪਾਂ ਪ੍ਰਬੰਧ ਕੀਤੇ ਗਏ ਨੇ, ਜਿਵੇਂ ਲੱਸੀ ਪਾਣੀ ਜਾਂ ਜਿਹੜੇ ਵੀ ਕਰੇ, ਐਦਾਂ ਹੀ ਚੱਲਣਗੇ ਜਦੋਂ ਮੰਡੀ ਲੱਗਿਆ ਕਰੂ?
ਇਹ ਇੱਦਾਂ ਹੀ ਚੱਲਣਗੇ। ਹਾਂ,
ਲਓ ਬਾਈ, ਕਰ ਲਓ ਨੋਟ, ਨੰਬਰ ਬੋਲ ਦਿਓ ਬਾਈ ਜੀ ਆਪਣਾ।
ਮੇਰਾ ਨੰਬਰ ਹੈਗਾ ਜੀ 94631 81148।
ਠੀਕ ਹੈ ਜੀ। ਠੀਕ ਹੈ ਜੀ।
ਲੱਖੀ ਦਾ ਨੰਬਰ ਲੱਖੀ ਤੋਂ ਪੁੱਛ ਲਓ।
ਠੀਕ ਆ।
ਹਾਂ ਜੀ,
ਹੋਰ ਬਾਈ ਲੱਖੀ, ਕੀ ਹਾਲ ਆ? ਹੋਰ ਠੀਕ ਆ?
ਠੀਕ ਹੈ ਜੀ।
ਕਿਵੇਂ ਆ ਗੱਲਬਾਤ, ਓਕੇ ਆ?
ਹਾਂਜੀ,
ਕਿਵੇਂ ਮਿਲਦਾ ਰਿਸਪੌਂਸ ਲੋਕਾਂ ਦਾ?
ਬਹੁਤ ਵਧੀਆ ਜੀ।
ਠੀਕ ਆ ਬਾਈ, ਨੰਬਰ ਬੋਲ ਦੇ ਆਪਣਾ ਲੱਖੀ।
ਉਹ ਨਹੀਂ ਗੁਰੂਆ, ਮੈਂ ਤਾਂ ਪਹਿਲਾਂ ਹੀ 2000
73408 ਜੀ,
ਠੀਕ ਆ ਬਾਈ।
ਵੱਧ ਪਾਤਾ।
98510 ਜੀ।
ਲਓ ਬਾਈ, ਬਾਈ ਦਾ ਨੰਬਰ ਕਰ ਲਓ ਨੋਟ।
ਆ ਚਾਹ ਲੱਖੀ ਕੋਲੇ ਬੰਦੇ ਆਏ ਆ।
ਆਹ ਬਾਈ ਵੱਲੋਂ ਮੰਡੀ ਲਗਾਈ ਜਾਂਦੇ ਲੱਖੀ ਲਹਿਰੇ ਵੱਲੋਂ।
ਇੱਕ ਬਾਈ ਮੈਂ ਗੱਲ ਕਹਿਣਾ ਚਾਹੁੰਦਾ ਵੀ
ਠੀਕ ਆ ਬਾਈ।
ਹਾਂ ਠੀਕ ਹੈ, ਮੈਂ
ਨੇੜਲੇ ਕਿਹੜੇ ਲੋਕ ਆ ਸਾਡੇ,
ਠੀਕ ਆ ਜੀ।
ਖੜਾ ਹੋ ਜੀ ਮੋਰੋ।
400 ਕਿਲੋਮੀਟਰ ਤੋਂ ਲੋਕ ਚੱਲ ਕੇ ਆਇਆ, ਕੋਈ 300 ਤੋਂ, ਕੋਈ 400 ਤੋਂ, ਵੀ ਨੇੜਲੇ ਪਿੰਡਾਂ ਦੇ ਕੋਈ ਨਹੀਂ ਆਇਆ, ਸਾਥ ਨਹੀਂ ਦਿੱਤਾ, ਬਹੁਤ ਘੱਟ ਸਾਥ ਦਿੱਤਾ।
ਠੀਕ ਹੈ ਜੀ। ਹਾਂਜੀ ਹਾਂ, ਇਹ ਗੱਲ ਸਾਰੀਆਂ ਮੰਡੀਆਂ ਦੀ ਲੱਖੀ, ਇਹ ਗੱਲ ਅਸੀਂ ਜਾਣਦੇ ਰਹਿੰਦੇ ਹਾਂ।
ਪਤਾ ਨਹੀਂ ਕੀ ਗੱਲ ਆ ਵੀ ਤੁਹਾਡੇ ਘਰੇ ਮੰਡੀ ਲੱਗਦੀ ਆ, ਤੁਸੀਂ ਐਂ ਹੀ ਮੰਨੋ ਵੀ ਆਪਾਂ 3-3 ਹਜ਼ਾਰ ਰੁਪਈਆ ਦੇ ਕੇ ਜਾਂਦੇ ਹਾਂ ਦੂਜੀਆਂ ਦੂਰ ਮੰਡੀਆਂ ਤੇ, ਮੁੱਲਾਪੁਰ ਹੋ ਗਈ ਤੇ ਹੋਰ ਕਿੰਨੀਆਂ ਹੋ ਗਈਆਂ ਮੰਡੀਆਂ, ਵੀ ਇੱਥੇ ਘਰੇ ਆ ਬੰਦੇ, ਆਸੇ ਪਾਸੇ ਪਿੰਡਾਂ ਵਾਲੇ ਤੋਰ ਕੇ ਲੈ ਕੇ ਆ ਸਕਦੇ ਆ ਪਸ਼ੂ।
ਹਾਂ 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 ਹਾਂ। ਠੀਕ ਆ। ਹਾਂ ਹਾਂ। ਠੀਕ ਆ ਬਾਈ। ਲਓ ਬਾਈ, ਬਾਈ ਨੂੰ ਕਰੋ ਸਪੋਰਟ ਹਨਾ, ਜਿੰਨੇ ਵੀ ਨੇੜੇ ਤੇੜੇ ਨੇ। ਪਹਿਲਾਂ ਤਾਂ ਅਸਲ ਵਿੱਚ ਹੱਕ ਬਣਦਾ ਹੁੰਦਾ ਨੇੜੇ ਤੇੜੇ ਦੇ ਜਿੰਨੇ ਵਪਾਰੀ ਵੀਰ ਨੇ ਵੀ ਸਾਰੇ ਵਪਾਰੀ ਵੀਰ Bakra mandi ਤੇ ਪਹੁੰਚਿਆ ਕਰੋ, ਕਿਉਂਕਿ ਬਈ ਭਾਈਆਂ ਨਾਲ ਹੀ ਹੁੰਦਾ ਗਾ।
ਹਾਂ, ਅੰਮ੍ਰਿਤਸਰ ਤੋਂ ਬੰਦੇ ਆਏ ਵੇ ਆ, ਅੰਮ੍ਰਿਤਸਰ ਤੋਂ ਬੰਦੇ ਆਏ ਵੇ ਆ।
ਹਾਂ ਬਾਈ, ਨੰਬਰ ਤੁਹਾਨੂੰ ਦੱਸ ਦਿੱਤਾ ਬਾਈ। ਇੱਧਰ ਖਾਨ ਸਾਹਿਬ ਨੇ। ਹੋਰ ਖਾਨ ਜੀ, ਕਿਵੇਂ ਠੀਕ ਹੋ?
ਠੀਕ ਹੈ ਜੀ, ਠੀਕ ਹੈ।
ਦੱਸੋ ਮੰਡੀ ਬਾਰੇ ਜੀ।
ਮੰਡੀ ਬਹੁਤ ਵਧੀਆ ਜੀ, ਆ ਤਿੰਨ ਨਗ ਦਵਾ ਕੇ ਲਿਆਏ, ਲਿਖਾਉਣ ਲੱਗੇ ਆ।
ਲਓ ਬਾਈ, ਅੱਜ ਆਪਾਂ ਖੜੇ ਸੀਗੇ ਲਹਿਰਾ ਬੇਗਾ Bakra mandi ਦੇ ਉੱਤੇ।
ਪੰਜ ਸੀ ਪਹਿਲਾਂ ਦਵਾ ਤੇ।
ਇਦੋਂ ਪਹਿਲਾਂ ਅਸੀਂ ਨੇ ਵੀਡੀਓ ਬਣਾਈ ਨੇ, 10-15 ਸੌਦੇ ਹੋ ਚੁੱਕੇ ਨੇਗੇ ਇਸ ਤੋਂ ਪਹਿਲਾਂ। ਹਜੇ ਟਾਈਮ ਦੇਖ ਲਓ ਤੁਸੀਂ, 1:30 ਵਜੇ ਹੈਗਾ, 10-15 ਸੌਦੇ ਹੋ ਚੁੱਕੇ ਨੇਗੇ।
ਇੱਥੇ ਫਿਰਦਾ ਸੀਗਾ। ਆ ਪੀ ਚਾਹ, ਪੀ ਓਏ, ਆ ਪੀ ਚਾਹ ਪੀ ਕੋਲੇ।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚਿਆ ਕਰੋ। ਆਪਾਂ ਤੁਹਾਨੂੰ ਮਾਲ ਦਿਖਾਉਣੇ ਆ ਬਾਈ, ਮਾਲ ਬਹੁਤ ਵਧੀਆ ਆਇਆ ਹੋਇਆ ਹੈਗਾ। ਲਓ ਬਾਈ, ਇੱਧਰ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਈ ਕਿੱਥੋਂ ਆਏ ਹੋ ਆਪਾਂ?
ਦਿੰਨੇ ਹੀ ਦਿੰਨੇ ਰਹਿੰਦਾ 400 ਆਪਣਾ ਇੰਨਾ ਕੁ ਨਹੀਂ।
ਕਿੱਥੋਂ ਆਏ ਹੋਗੇ?
ਧਨੌਲੇ ਤੋਂ ਆਇਆ ਬਾਈ।
ਲੋ, ਕਿਵੇਂ ਲੱਗੀ ਮੰਡੀ?
ਮੰਡੀ ਬੜੀ ਵਧੀਆ, ਨੰਬਰ 1 ਹੈ ਜੀ। ਜਿਵੇਂ ਕਹਿੰਦੇ ਨੇ ਪਹਿਲੇ ਨੰਬਰ ਤੇ ਆਇਆ ਲੱਗਦਾ ਵੀ ਪਹਿਲੇ ਨੰਬਰ ਤੇ ਆਊਗੀ, ਜਿਹੜੇ ਹਿਸਾਬ ਨਾਲ ਸਹੂਲਤਾਂ ਮੰਡੀ ਦੀ।
ਲਓ ਬਾਈ, ਜੇ ਗੱਲ ਕਰੀਏ ਆਪਾਂ ਪ੍ਰਬੰਧਾਂ ਦੀ, ਪ੍ਰਬੰਧ ਕਿਵੇਂ ਆ?
ਬੜਾ ਸੋਹਣਾ ਪ੍ਰਬੰਧ ਆ, ਬੜਾ ਸੋਹਣਾ ਪ੍ਰਬੰਧ ਆ, ਬੜਾ ਬਾਈਆਂ ਨੇ ਖਿਆਲ ਰੱਖਾ ਹੋਏ ਨੇ ਬਾਈ ਪੂਰਾ ਵਧੀਆ।
ਬਹੁਤ ਵਧੀਆ ਬਾਈ ਪ੍ਰਬੰਧ ਆ, ਤੁਹਾਨੂੰ ਵੈਸੇ ਦਿਖਾ ਵੀ ਦਿੱਤਾ, ਕਿਉਂਕਿ ਜੇ ਆਪਾਂ ਗੱਲ ਕਰਾਂਗੇ ਅਗਲਾ ਕਹਿੰਦਾ ਖਾਣੀ ਮੂੰਹ ਦੀ ਵਡਿਆਈ ਕਰਦਾ। ਆਪਾਂ ਤੁਹਾਨੂੰ
ਨਾ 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 ਵੀ ਕਹੀਏ, ਦੇਖੋ ਜੀ ਮਾਲਕ ਇਹਨਾਂ ਨੂੰ ਵਾਧਾ ਕਰੇ।
ਬੰਦੇ ਨਾਲ ਹਰੇਕ ਨਾਲ ਗੱਲਬਾਤ ਕਰਾਵਾਂਗੇ ਤੇ ਪੁੱਛਾਂਗੇ ਬਾਈਆਂ ਤੋਂ ਕਿਵੇਂ ਕਿਵੇਂ ਮੰਡੀ ਲੱਗੀ ਸਾਰੇ ਵੀਰਾਂ ਨੂੰ।
ਸਹੂਲਤ ਇੰਨੀ ਵਧੀਆ ਜੀ।
ਸਤਿ ਸ਼੍ਰੀ ਅਕਾਲ ਬਾਈ, ਕਿੱਥੋਂ ਆਏ ਹੋ ਬਾਈ?
ਕੋਠੇ ਗਰੁੱਪ ਤੋਂ।
ਕੋਠੇ ਗੁਰ। ਕਿਵੇਂ ਲੱਗੀ ਬਾਈ ਮੰਡੀ?
ਜਿਵੇਂ ਬਾਈ ਨੇ ਕਿਹਾ ਦੀ ਪ੍ਰਬੰਧ ਉਵੇਂ ਹੈਗੇ ਨੇਗੇ। ਲਓ ਬਾਈ, ਪਹੁੰਚਿਆ ਕਰੋ ਹਰ ਸੋਮਵਾਰ ਨੂੰ Bakra mandi. ਹੋਰ ਜੀ ਇਕਬਾਲ ਜੀ?
ਹਾਂ ਜੀ, ਵਧੀਆ ਵਧੀਆ।
ਕਿਵੇਂ, ਠੀਕ ਹੋ?
ਹਾਂ, ਬਹੁਤ ਵਧੀਆ।
ਕਿਵੇਂ ਮੰਡੀ ਦਾ ਕੰਮ?
ਬਹੁਤ ਓਕੇ।
ਓਕੇ ਆ? ਜਿਵੇਂ ਬਾਈ ਨੇ ਗੱਲਾਂ ਕਹੀਆਂ ਤੇ ਉਵੇਂ ਹੁੰਦੀਆਂ ਨੇਗੀਆਂ ਸਾਰੀਆਂ। ਲਓ ਬਾਈ, ਕਰੋ ਕਰਾ ਨੋਟ, ਹਰ ਸੋਮਵਾਰ Bakra mandi ਲੱਗਿਆ ਕਰੂਗੀ। ਪੂਰਾ ਵਧੀਆ ਪ੍ਰਬੰਧ ਆ ਬਾਈ, ਬਾਕੀ ਤੁਸੀਂ ਆਪ ਦੇਖ ਸਕਦੇ ਹੋ। ਸੌਦੇ ਤੋਂ ਪਹਿਲਾਂ 15 16 ਹੋ ਗਏ ਬਾਈ। ਤੇ ਮੇਨ ਗੱਲ ਕਰਾਉਣਾ ਬਾਈ, ਅੱਜ ਆਪਾਂ ਵੀਰ ਚਾਚਾ ਸਦੀਕ ਵੀ ਪਹੁੰਚ ਚੁੱਕਿਆ ਹੈਗਾ। ਹੋਰ ਚਾਚਾ, ਕਿਵੇਂ ਅੱਜ ਗੱਲਬਾਤ? ਕਿੰਨੇ ਸੌਦੇ ਕਰਾਤੇ ਤੂੰ ਪਹਿਲਾਂ? ਪੰਜ ਕਰਾਤੇ। ਲਗਭਗ ਕਿੰਨੇ ਸੌਦੇ ਹੋ ਗਏ ਹੋਣਗੇ ਤੂੰ ਪਹਿਲਾਂ?
10 ਹੋ ਗਏ।
10 15 ਹੋ ਗਏ ਹਨਾ ਸੌਦੇ। ਹੋਰ ਕਿਵੇਂ ਸੈੱਟ ਆ ਗੱਲਬਾਤ?
25 20 ਹੋ ਜਾਣੇ ਆਪਾਂ ਨੂੰ।
ਅੱਛਾ, ਪੂਰਾ ਵਧੀਆ ਮਾਹੌਲ ਅੱਜ।
ਪੂਰਾ ਵਧੀਆ।
ਲੈ ਕਹਿ ਦੇ ਕਿਰਾਂ ਵੀ ਜਿਹੜੇ ਵੀਰਾਂ ਨੇ ਬੱਕਰੀਆਂ ਲੈਣੀਆਂ ਨੇ, ਸਾਰੇ ਵੀਰ ਪਹੁੰਚ ਜਾਣ ਇੱਥੇ।
ਜਿਹਨੇ ਲੈਣੇ ਆ ਬੱਕਰੇ ਉਹ ਵੀ ਆਉਣ।
ਹਾਂ।
ਜਿਹਨੇ ਵੇਚਣੇ ਉਹ ਵੀ ਆਉਣ।
ਠੀਕ ਆ ਬਾਈ, ਲਓ ਬਾਈ, ਕਰੋ ਕਿਰਾਂ ਨੋਟ।
ਉਹ ਵੀ ਬੱਕਰੇ ਬੱਕਰੇ ਖੜੇ ਨੇ।
ਹਾਂ, ਦੇਖ ਸਕਦੇ ਹੋ ਬਾਈ ਤੁਸੀਂ, ਤੁਹਾਨੂੰ ਮੈਂ ਸਾਰਾ ਦਿਖਾਈ ਦਿੱਤਾ।
ਅਜੇ ਗਾਹਕ ਵੀ ਬਹੁਤ ਹੈਗਾ।
ਅੱਜ ਗਾਹਕ ਵੀ ਬਹੁਤ ਆ, ਬਾਕੀ ਆਪਾਂ ਕਰਾਉਣਾ ਬਾਈ ਮੇਜਰ ਨਾਲ। ਹੋਰ ਕੀ ਹਾਲ ਆ ਬਾਈ ਮੇਜਰ, ਕਿਵੇਂ, ਠੀਕ ਆ?
ਵਧੀਆ ਬਾਈ, ਐਨ ਵਧੀਆ ਭਰਾ।
ਵਧੀਆ। ਕਿਵੇਂ ਲੱਗੀ ਮੰਡੀ ਫਿਰ ਆਪਣੀ?
ਮੰਡੀ ਬਾਈ ਬਹੁਤ ਵਧੀਆ ਯਾਰ, ਮੰਡੀ ਦੇ ਪ੍ਰਬੰਧ ਬੜੇ ਤਕੜੇ ਨੇ।
ਬਹੁਤ ਵਧੀਆ। ਕਿੰਨੇ ਸੌਦੇ ਹੋ ਗਏ ਆਪਣੇ ਦੇ ਵੱਲੋਂ?
ਮੰਡੀ ਦੇ ਸੌਦੇ ਦਾ ਬਾਈ ਤੂੰ ਪੁੱਛ ਹੀ ਨਾ ਕੁਛ।
ਅੱਛਾ, ਕੀ ਕੀ ਲੈ ਕੇ ਆਏ ਅੱਜ ਆਪਾਂ?
ਬਾਈ ਆਪਾਂ ਆਹ ਬੰਦਾ ਖੜਾ ਖਾਨ ਸਾਹਿਬ, ਇਹਦੀ ਬਦੌਲਤ ਆਪਾਂ ਪਹੁੰਚੇ ਆ। ਕੈਮਰਾ ਘੁਮਾਓ ਮਾੜਾ ਜਿਹਾ ਇਹਨਾਂ ਦੇ ਸੱਦੇ, ਹਾਂ ਇਹਦੀ ਸੱਦੇ ਤੇ ਆਪਾਂ
ਠੀਕ ਆ। ਅੱਛਾ, ਇਕਬਾਲ ਦੀ ਬਦੌਲਤ। ਠੀਕ ਆ। ਠੀਕ ਆ।
ਹਾਂ ਜੀ, ਜ਼ਰੂਰ ਆਏ ਆ ਜੀ ਸੱਦੇ ਤੇ।
ਬਾਈ ਖਰਾ ਉਤਰੇ ਜੀ ਸੱਦੇ।
ਜਿਹੜੀ ਇਹ ਮੰਡੀ ਆ ਜਿਹੜੀ ਬਾਈ,
ਜਮਾ ਸੱਦੇ ਤੇ ਖਰੇ ਆਏ ਆ, ਸਿੰਘ ਬਣਾਉਂਦੇ।
ਠੀਕ ਆ।
ਨਾਲ ਤਾਂ ਇਹ ਮੇਨ ਰੋਡ ਦੇ ਉੱਤੇ ਆ, ਮੰਨ ਕੇ ਚੱਲੋ।
ਅੱਛਾ ਜੀ। ਠੀਕ ਹੈ ਜੀ।
ਜਿਹੜੀ ਇਹ ਮੰਡੀ ਆ ਨਾ, ਇਹ ਮੰਡੀ ਨੂੰ ਆਪਣਾ ਜਿਹੜੇ ਨੇੜੇ ਤੇੜਾਂ ਦੇ ਪਿੰਡਾਂ ਵਾਲੇ ਨੇ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਉਹ ਸਹਿਯੋਗ ਦਿਓ।
ਹਾਂ।
ਸਹੀ ਗੱਲ ਆ ਜੀ।
ਇਹ ਇਕੱਲੀ ਇਹ ਜਿਹੜਾ ਵੀਰ ਮੰਡੀ ਲਵਾ ਰਿਹਾ ਉਹਦੀ ਮੰਡੀ ਨਹੀਂ, ਇਹ ਸਾਰੇ ਆਪਣੇ ਭੈਣ ਭਾਈਆਂ ਦੀ, ਆਪਣਾ ਕਿੱਤਾ ਹੈ।
ਸਹੀ ਗੱਲ ਆ।
ਇਹ ਆਪਾਂ ਕਿੱਤੇ ਨੂੰ ਪਹਿਲ ਦਿਓ, ਆਪਾਂ ਕਿਸੇ ਬੰਦੇ ਨੂੰ ਫੇਸ ਨੂੰ ਪਹਿਲ ਨਾ ਦਿਓ, ਠੀਕ ਆ।
ਠੀਕ ਹੈ ਜੀ। ਸਹੀ ਗੱਲ ਆ ਜੀ।
ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਇਹ ਮੰਡੀ ਮਤਲਬ ਤਕਰੀਬਨ ਅੱਜ ਦੂਜੀ ਜਾਂ ਤੀਜੀ ਚੌਥੀ ਇੱਥੇ ਇੰਨੀ ਕੁ ਹੋਊ,
ਤੀਜੀ ਕਾ।
ਠੀਕ ਹੈ।
ਤੀਜੀ ਕੁ ਮੰਡੀ ਆ।
ਹੂੰ
ਤੁਸੀਂ ਇਹ ਦੇਖਣ ਨਾਲ ਐਂ ਲੱਗਦਾ ਵੀ ਇਹਨੂੰ ਮਹੀਨਾ ਹੋ ਗਿਆ ਮੰਡੀ ਨੂੰ ਲੱਗਦੀ।
ਸਹੀ ਗੱਲ ਆ।
ਮੰਡੀ ਇਹ ਬਾਈ 100% ਆਪਾਂ ਕਾਮਯਾਬ ਕਰਨੀ ਆ।
ਹੂੰ
ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਬਾਈ ਅਸੀਂ 400 ਕਿਲੋਮੀਟਰ ਤੋਂ ਚੱਲ ਕੇ ਉਰੇ ਪਹੁੰਚੇ,
ਹਾਂ, ਪਟਿਆਲੇ ਕੋਲੋਂ ਆਏ ਹੋ ਨਾ ਤੁਸੀਂ?
ਹਾਂ, ਪਟਾਉਣ। ਹਾਂ।
ਪਟਿਆਲੇ ਕੋਲੋਂ ਅਸੀਂ ਉਰੇ ਪਹੁੰਚੇ।
ਹੂੰ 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 ਹੂੰ।
ਮੈਂ ਕਹਿੰਦਾ ਵੀ ਜਿਹੜੇ ਨੇੜ ਦੇ ਪਿੰਡਾਂ ਦੇ ਨੇ ਵੱਧ ਤੋਂ ਵੱਧ ਲਹਿਰਾ ਬੇਗਾ, ਜਿੱਥੇ ਵੀ ਪੂਲਾ ਮਹਾਰਾਜ, ਜਿੱਥੇ ਵੀ ਮੇਰੇ ਭੈਣ ਭਾਈ ਮੇਰੀ ਆਵਾਜ਼ ਨੂੰ ਸੁਣਦੇ ਨੇ, ਜਿੱਥੇ ਤੱਕ ਪਹੁੰਚਦੀ ਆ,
ਪੂਲਾ ਮਹਾਰਾਜ।
ਠੀਕ ਹੈ ਜੀ।
ਸਾਰੇ ਇਹ ਮੰਡੀ ਤੇ ਪਹੁੰਚੋ। ਇਹ ਮੰਡੀ ਦਾ ਬਾਈ ਜਿਹੜਾ ਬੰਦਾ ਨਾ ਉਧਰ ਸਾਹਮਣੇ ਕੈਮਰਾ ਮਾਰੋ,
ਬਾਈ। ਹਾਂਜੀ
ਲਓ ਬਈ, ਆਹ ਬਾਈ ਹੈ ਲੱਖੀ ਲਹਿਰੇ ਵਾਲਾ,
ਹਾਂਜੀ।
ਇਹ ਬਾਈ ਬੰਦੇ ਨੂੰ ਜਨੂਨ ਆ।
ਇਹ ਬਾਈ ਦੀ ਬਦੌਲਤ Bakra mandi ਲੱਗਦੀ ਹੈ।
ਹਾਂ।
ਸਹੀ ਗੱਲ ਆ।
ਜਿਹੜੇ ਬੰਦੇ ਨੂੰ ਜਨੂਨ ਹੋਵੇ ਨਾ, ਉਹ ਕਦੇ ਬੰਦਾ ਫੇਲ ਨਹੀਂ ਹੋ ਸਕਦਾ।
ਸਹੀ ਗੱਲ ਆ, ਹਰੇਕ ਮੰਡੀ ਤੇ ਜਾਂਦਾ ਬਾਈ ਹਨਾ।
ਮੰਡੀਆਂ ਅਸੀਂ ਸਾਰੀ ਮੰਡੀਆਂ, ਤੁਹਾਨੂੰ ਪਤਾ ਵੀ ਚਲੋ ਆਪਣੀ ਪਰਮਾਤਮਾ ਨੇ ਨਾਂ ਦਿੱਤਾ, ਇੱਜ਼ਤ ਵੀ ਦਿੱਤੀ ਆ।
ਸਹੀ ਗੱਲ ਆ।
ਸਾਰੀਆਂ ਮੰਡੀਆਂ ਤੇ ਆਪਾਂ ਸਾਰੀਆਂ ਮੰਡੀਆਂ ਤੇ ਜਾਂਦੇ ਆ, ਸਾਰੀਆਂ ਮੰਡੀਆਂ ਤੇ ਜਾਓ ਆਓ, ਪਰ ਇੱਕ ਗੱਲ ਕਹਿਣਾ ਵੀ ਬਾਈ ਲੱਤਾਂ ਨਾ ਖਿੱਚੋ ਯਾਰ, ਬੰਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਖੜੋ।
ਠੀਕ ਹੈ ਜੀ। ਸਹੀ ਗੱਲ ਆ, ਮੇਨ ਗੱਲ ਲੱਤਾਂ ਦੀ ਆ ਜਾਂਦੀ ਆ।
ਸਾਰੀਆਂ ਮੰਡੀਆਂ ਆਪਦੀਆਂ, ਜੇ ਤੁਸੀਂ ਇੱਕ ਬੋਰਡ ਥੱਲੇ ਖੜੇ ਹੋਗੇ ਬਾਈ ਤੁਹਾਨੂੰ ਹਰਾਉਣ ਵਾਲਾ ਕੋਈ ਜੰਮਿਆ ਨਹੀਂ।
ਬਾਕੀ ਗੱਲ ਹੋਰ ਵੀ ਹੈ ਨਾ ਬਾਈ ਮੇਜਰ, ਜਿਹੜਾ ਇਹ ਰੁਜ਼ਗਾਰ ਆ ਇਹ ਸਾਰਿਆਂ ਲਈ ਆ। ਕਿਸੇ ਨੂੰ 1000 ਬਣਦਾ, ਕਿਸੇ ਨੂੰ 500 ਬਣਦਾ, ਪਰ ਇਹ ਚੀਜ਼ ਵਿੱਚ ਹਰੇਕ ਬੰਦਾ ਹੀ ਖੁਸ਼ ਆ। ਕਿਸੇ ਨੂੰ 500 ਬਣਦਾ, ਕਿਸੇ ਨੂੰ 1000 ਬਣਦਾ।
ਬਾਈ ਮੈਨੂੰ ਇੱਕ ਗੱਲ ਦੱਸ, ਜਿਹੜਾ 1500 ਤੇ ਮਤਾਜ ਆ ਬੰਦਾ ਉਹੀ ਆਉਂਦਾ।
ਹਾਂ, ਸਹੀ ਗੱਲ ਆ।
ਜਿਹੜੇ ਬਾਈ ਤਕੜੇ ਬੰਦੇ ਨੇ ਏਸੀਆਂ 'ਚ ਪੈਂਦੇ ਨੇ, ਉਹਨਾਂ ਨੂੰ ਕੀ ਲੋੜ ਆ?
ਸਹੀ ਗੱਲ ਆ।
ਠੀਕ, ਇਹ ਰੁਜ਼ਗਾਰ ਆ ਬਾਈ।
ਹਾਂ,
ਇੱਧਰ ਆਹ ਦੇਖੋ, ਇੱਧਰ ਧਿਆਨ ਮਾਰੋ, ਲੱਸੀ ਦੇਖੋ ਕਿਵੇਂ ਚੱਲ ਰਹੀ ਹੈ।
ਲਓ ਬਾਈ, ਐਂ ਲੱਸੀ ਚੱਲਦੀ ਆ ਇੱਥੇ ਲਾਲ ਲਾਲ। ਕੋਈ ਬਾਈ ਨੇ ਕੋਈ ਜਿਹੜੀ ਗੱਲ ਕਹੀ ਆ ਬਾਈ ਨੇ ਬਾਈ ਉਹੀ ਪਕਾਈ ਆ, ਦੇਖ ਸਕਦੇ ਹੋ ਬਾਈ।
ਆਹ ਲੱਸੀ ਦੇਖੋ ਤੁਸੀਂ, ਇਹ ਖੁਦ
ਇਹੀ ਲੱਸੀ ਜੇ ਆਪਾਂ ਗੱਲ ਕਰੀਏ ਘਰੇ ਵੀ ਨਹੀਂ ਪੀਂਦੇ ਬਾਈ, ਜਿਹੀ ਜੀ ਬਾਈ ਨੇ ਅੱਜ ਬਣਾ ਕੇ ਦਿੱਤੀ ਆ।
ਲਾਲ ਵੀ ਆ, ਕੜੀ ਵੀ ਹੈ। ਇਹ ਖੁਦ ਤੁਹਾਨੂੰ ਵੀ ਇਹਦੇ ਕੰਨੀ ਵੀ ਮਾਰ ਕੈਮਰਾ, ਇਹ ਖੁਦ ਬੰਦਾ ਮੇਰੇ ਨਾਲ ਆਇਆ, ਗੁਰਸਿੱਖਾ ਮੇਰੇ ਨਾਲ ਆ।
ਅੱਛਾ ਅੱਛਾ,
ਲੱਸੀ ਇੱਥੇ ਕੋਈ ਰੋਕ ਟੋਕ ਨਹੀਂ।
ਸਹੀ ਗੱਲ ਹੈ। ਇਹ ਤਾਂ ਮੈਂ ਪਹਿਲਾਂ ਵੀ ਆਇਆ ਮੰਡੀ ਤੇ, ਉੱਦੇ ਵੀ ਸ਼ਾਮ ਦੇ 5 ਵਜੇ ਤੱਕ ਲੱਸੀ ਚੱਲੀ ਗਈ ਆ।
ਇਹ ਮੇਰਾ ਉਹ ਕਹਿੰਦੇ ਨਹੀਂ ਹੁੰਦੇ ਵੀ ਬੱਕਰੀਆਂ ਦਾ ਭਾਈਵਾਲ ਵੀ ਆ, ਪਾਲੀ ਵੀ ਆ, ਮੇਰਾ ਚਾਚਾ ਵੀ ਆ।
ਠੀਕ ਹੈ।
ਠੀਕ ਆ, ਆਪਾਂ ਨੇ ਇਹਨੂੰ ਆਪਣਾ ਆਪਦਾ ਚਾਚਾ ਸਮਝ ਕੇ ਚੱਲਦੇ ਆ।
ਅੱਛਾ ਅੱਛਾ, ਠੀਕ
ਜਿੱਦਣ ਦਾ ਇਹ ਕਰਮ ਵਾਲਾ ਆਇਆ, ਮਾਲਕ ਨੇ ਰੰਗ ਲਾਏ ਨੇ।
ਠੀਕ ਹੈ।
ਤੇ ਬਾਕੀ ਮੈਂ ਹਰ ਇੱਕ ਬੰਦੇ ਨੂੰ ਕਹਿਣਾ ਵੀ ਵੀਰ ਨੂੰ ਵੀ ਇਹ ਮੰਡੀ ਤੇ ਵੀਰੇ ਵੱਧ ਤੋਂ ਵੱਧ ਪਹੁੰਚੋ, ਜਿੰਨਾ ਵੀ ਪਹੁੰਚਿਆ ਜਾਂਦਾ।
ਠੀਕ ਹੈ ਜੀ।
ਬਾਕੀ ਬਾਈ ਇਹ ਮੰਡੀ ਨੂੰ ਕਾਮਯਾਬ ਕਰੋਗੇ ਜੇ ਤੁਸੀਂ ਇੱਧਰਲੇ ਨਹੀਂ, ਤੁਸੀਂ ਐ ਹਿਸਾਬ ਲਾ ਲਓ ਵੀ ਤੁਹਾਡੇ ਤੋਂ ਮੰਡੀਆਂ ਕਿੰਨੀ ਦੂਰੀ ਤੇ ਨੇ
ਸਹੀ ਗੱਲ ਆ, ਬਹੁਤ ਦੂਰ ਦੂਰ ਨਾਲ ਮੰਡੀਆਂ ਨੇ।
4-4 ਹਜ਼ਾਰ, 3-3 ਹਜ਼ਾਰ ਰੁਪਈਆ ਲੱਗ ਜਾਂਦਾ।
ਬਠਿੰਡੇ ਜ਼ਿਲ੍ਹੇ ਦੀ ਮੈਨੂੰ ਲੱਗਦਾ ਇਹ ਦੂਜੀ ਮੰਡੀ ਆ।
ਬਾਈ। ਜੇ ਅਸੀਂ ਮੰਨ ਕੇ ਚੱਲੀਏ ਸਾਡਾ ਅੱਜ ਅਸੀਂ ਅਪ ਡਾਊਨ ਦਾ ਖਰਚਾ ਲਾਈਏ ਬੰਦਿਆਂ ਨੂੰ ਵਿੱਚ ਮਿਲਾ ਕੇ 6000 ਤੋਂ 7000 ਰੁਪਈਆ ਬਾਈ ਸਾਡਾ ਖਰਚਾ ਆ ਜਾਂਦਾ।
ਠੀਕ ਹੈ। ਸਹੀ ਗੱਲ ਆ ਜੀ, ਆਉਂਦਾ ਗਾ।
6 ਤੋਂ 7000 ਬਾਈ ਸਾਡਾ ਖਰਚਾ ਆ ਜਾਂਦਾ। ਤੁਹਾਨੂੰ ਘਰ ਦੇ ਵਿੱਚ ਜਿਹੜਾ ਪਲੇਟਫਾਰਮ ਮਿਲਿਆ ਨਾ, ਉੱਥੇ ਵੱਧ ਤੋਂ ਵੱਧ ਉਹ ਸਹਿਯੋਗ ਦਿਓ।
ਠੀਕ ਹੈ ਜੀ। ਸਹੀ ਗੱਲ ਆ।
ਸਾਰੇ ਬੰਦਿਆਂ ਨੂੰ ਇਹ ਅਪੀਲ ਕਰਦਾ ਮੈਂ ਵੀ ਹਰ ਸੋਮਵਾਰ ਦੀ ਸੋਮਵਾਰ ਇਹ ਮੰਡੀ ਤੇ ਪਹੁੰਚੋ। ਲੰਗਰ ਦਾ, ਖਾਣ ਪੀਣ ਦਾ, ਸਾਂ ਦਾ ਕੋਈ ਕਿਰਾਇਆ ਨਹੀਂ ਬਾਈ, ਟੈਂਟ ਦਾ ਕੋਈ ਕਿਰਾਇਆ ਨਹੀਂ, ਕੋਈ ਕਿਰਾਇਆ ਨਹੀਂ ਬਾਈ, ਕੋਈ ਪਰਚੀ ਨਹੀਂ, ਜਿੱਦਾਂ ਗੱਡੀ ਦੀ ਕੋਈ ਪਰਚੀ ਕੋਈ ਕੁਛ ਨਹੀਂ ਹੈਗਾ, ਬਸ ਕੱਲੀ ਬਾਈ ਲਿਖਿਆਈ ਲਿਖਿਆਈ ਆ, ਹੋਰ ਕੋਈ ਰੁਪਈਆ ਨਹੀਂ ਲੱਗਦਾ ਇੱਥੇ।
ਠੀਕ ਆ। ਤੰਬੂ ਤੁੰਬੂ ਦਾ ਕੋਈ ਕਿਰਾਇਆ ਨਹੀਂ? ਠੀਕ ਆ, ਸਹੀ ਗੱਲ ਆ। ਹਾਂ, ਲੈਂਦੇ ਨੇ ਵਿੱਚ ਮੰਡੀ ਦੇ। ਹਾਂ, ਠੀਕ ਆ। ਠੀਕ ਆ, ਓਕੇ ਜੀ, ਧੰਨਵਾਦ ਜੀ। ਲਓ ਬਾਈ, ਇਹ ਤੀ ਬਾਈ ਮੇਜਰ, ਜਿਵੇਂ ਤੁਹਾਨੂੰ ਦੱਸਿਆ ਆ ਵੀ ਬਾਈ ਮੇਜਰ ਮੰਡੀਆਂ ਤੇ ਜਾਂਦਾ ਹੀ ਰਹਿੰਦਾ ਗਾ ਹਨਾ। ਮੇਜਰ ਨੇ ਜਾਣਕਾਰੀ ਦਿੱਤੀ ਹੈ। ਬਾਕੀ ਤੁਸੀਂ ਆਪ ਦੱਸੋ ਵੀ ਕਿਵੇਂ ਲੱਗੀ ਮੰਡੀ ਦਾ ਮਾਹੌਲ ਹਨਾ। ਮੰਡੀ 'ਚ ਜਿਵੇਂ ਕਹਿੰਦੇ ਜਿਹੜੇ ਬਾਈ ਨੇ ਗੱਲਾਂ ਕਹੀਆਂ ਤੀ ਉਹੀ ਪਕਾਈਆਂ ਨੇ ਹਨਾ। ਲਓ ਬਾਈ, ਚਾਚੇ ਦੀ ਗੱਲ ਸੁਣਦੇ ਆ। ਹਾਂ ਚਾਚਾ। ਹਾਂ।
ਲਓ ਬਾਈ, ਬੱਕਰੀਆਂ ਦੇਖ ਸਕਦੇ ਹੋ ਤੁਸੀਂ ਲਹਿਰਾ ਬੇਗਾ Bakra mandi ਦੇ ਉੱਤੇ। ਲਓ ਬਾਈ, ਤੁਹਾਨੂੰ ਗੱਡੀਆਂ ਦਿਖਾਉਣੇ ਇੱਧਰ। ਅੱਜ ਬਹੁਤ ਗੱਡੀਆਂ ਪਹੁੰਚੀਆਂ ਹੋਈਆਂ ਨੇਗੀਆਂ ਲਹਿਰਾ ਬੇਗਾ Bakra mandi ਤੇ। ਲਓ ਬਾਈ, ਕਰੋ ਨੋਟ ਬਾਈ, ਅੱਜ ਵਧੀਆ ਮਾਹੌਲ ਆ ਪੂਰਾ ਲਹਿਰਾ ਬੇਗਾ Bakra mandi ਦੇ ਉੱਤੇ, ਤੇ ਪਹੁੰਚਿਆ ਕਰੋ ਹਰ ਸੋਮਵਾਰ ਦੀ ਸੋਮਵਾਰ Bakra mandi ਦੇ ਉੱਤੇ, ਦੇਖ ਸਕਦੇ ਹੋ। ਤੇ ਇੱਧਰ ਬਾਈ ਸੇਰਾ ਆਇਆ, ਆਪਾਂ ਸਿੰਗ ਤਾਂ ਨਹੀਂ ਦਿਖਾ ਸਕਦੇ ਬਣਾਉਣੇ, ਪਰ ਇੰਨੀ ਕੁ ਝਲਕ ਜ਼ਰੂਰ ਮਵਾ ਸਕਦੇ ਆ। ਹੋਰ ਕੀ ਹਾਲ ਆ ਬਾਈ ਸੇਰੇ? ਵਧੀਆ। ਹੋਰ ਕਿਵੇਂ ਗੱਲਬਾਤ? ਲਓ ਬਾਈ, ਕਿਸੇ ਵੀਰ ਨੇ ਸਿੰਗ ਬਣਾਉਣੇ ਹੁੰਦੇ ਨੇ ਹਨਾ, ਆਪਾਂ ਸਿੰਗ ਨਹੀਂ ਦਿਖਾਉਂਦੇ ਵੈਸੇ। ਨਹੀਂ ਦਿਖਾਉਂਦੇ ਨਹੀਂ ਹੈਗੇ ਆਪਾਂ, ਨਹੀਂ ਦਿਖਾਉਂਦੇ ਨਹੀਂ ਹੈਗੇ। ਵੈਸੇ ਤਾਂ ਪਤਾ ਹੀ ਹੈ ਸਾਰਿਆਂ ਨੂੰ ਵੀ ਸਿੰਗ ਬਣਾਉਂਦਾ ਸੇਰਾ। ਨੰਬਰ ਬੋਲਦੇ ਸੇਰੇ ਆਪਣਾ। ਠੀਕ ਹੈ ਜੀ। ਲਓ ਬਈ, ਆਹ ਨੰਬਰ ਤੇ ਕਰ ਲਓ ਕਾਲ ਜੇ ਕਿਸੇ ਵੀਰ ਨੇ ਸਿੰਗ ਬਣਵਾਉਣੇ ਹੋਏ ਹਨਾ। ਬਾਈ ਅੱਜ ਖੜਾ ਗਾ ਲਹਿਰਾ ਬੇਗਾ Bakra mandi ਦੇ ਉੱਤੇ। ਓਕੇ ਵੀਰੇ, ਧੰਨਵਾਦ। ਲਓ ਬਾਈ, ਬੱਕਰੀਆਂ ਦੇਖ ਸਕਦੇ ਹੋ ਤੁਸੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਜੀ।
ਕੀ ਲੈ ਕੇ ਆਏ ਹੋ ਅੱਜ ਜੀ?
ਬੱਕਰੇ ਲੈ ਕੇ ਆਏ।
ਪੱਠਾਂ ਨੇਗੀਆਂ ਦੋਨੇ ਬੱਕਰੇ।
ਨਾ, ਬੱਕਰੇ
ਕੀ ਡਿਮਾਂਡ ਕਰਦੇ ਹੋ ਜੀ?
10,000।
10,000। ਕਿਹੜੇ ਪਿੰਡ ਤੋਂ ਆਏ ਜੀ?
ਚੱਲੀਏ ਤੋ
ਖਿਆਲੀ ਵਾਲੇ। ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਜੀ? ਬਠਿੰਡੇ 'ਚ ਹੀ?
ਯਾਰ ਇਹਦਾ ਪੁੱਛੋ ਦੇ ਨਾਲ ਹੀ ਭਰਾ ਮਿਲ ਭਰਾ।
ਠੀਕ ਠੀਕ ਹੈ, ਠੀਕ ਹੈ। ਅਸੀਂ ਫਿਰ ਉੱਧਰੋਂ ਆਉਣਾ, ਸਾਨੂੰ ਪਤਾ ਨਹੀਂ ਹੈਗਾ, ਅਸੀਂ ਬਰਨਾਲੇ ਸਾਈਡ ਤੋਂ। ਠੀਕ ਹੈ। ਲੈਣ ਦੇਣ 10,000 ਬਾਬਾ, ਮਾਨਤਾਨ ਹੋ ਜਾਊਗਾ? ਮਾਨਤਾਨ ਹੋ ਜੂ?
ਹਾਂ, ਹੋ ਜੂ।
ਨੰਬਰ ਬੋਲਦੇ ਆਪਣਾ। ਲਓ ਬਾਈ, ਬਾਬੇ ਕੋਲੇ ਦੋ ਬੱਕਰੇ ਨੇ, ਜੇ ਕਿਸੇ ਵੀਰ ਨੇ ਲੈਣੇ ਨੇ ਹਨਾ। ਬਾਬਾ ਅੱਜ ਲਹਿਰਾ ਬੇਗਾ Bakra mandi ਦੇ ਉੱਤੇ ਪਹੁੰਚਿਆ ਹੋਇਆ ਗਾ। ਨੰਬਰ ਹੈਗਾ ਬਾਈ ਬਾਬੇ ਦਾ 9464911609। ਜਰਨੈਲ ਸਿੰਘ ਬਾਬੇ ਦਾ ਨਾਂ ਗਾ। ਬਾਬਾ ਮਾਂਗਰੀ ਲਿਖੀ ਬੈਠਾ ਬਾਈ ਫੋਨ ਤੇ। ਹੋਰ ਬਾਈ ਕੀ ਹਾਲ ਆ? ਕੀ ਲੈ ਕੇ ਆਏ? ਸਹੇ ਸਹੇ ਤੇ ਕਬੂਤਰ ਹੈ, ਕੁੱਕੜੀਆਂ ਤੇ ਕਤੂਰੇ।
ਸਹੀ ਤੇ ਕੁਕੜੀ ਤੇ ਕਤੂਰੇ।
ਕਬੂਤਰਾਂ ਦਾ ਕੀ ਰੇਟ ਕਰਦੇ ਹੋ?
ਲਗਿਆਂ ਦਾ 1000 ਰੁਪਇਆ ਵੀ ਤੇ ਉਰਲਿਆਂ ਦਾ 500।
ਲੱਕਿਆਂ ਦਾ 1000 ਤੇ ਪੱਠੇ ਉਹਦਾ ਉੱਡਣੇ ਦਾ 500।
ਉਰਲਿਆਂ ਦਾ 500।
ਆ ਪਪੀਰੀਆਂ ਦਾ ਕੀ ਮੰਗਦੇ ਹੋ?
ਇਹ ਦੋਨਾਂ ਦਾ 6000 ਵੀ।
ਇਹਨਾਂ ਦੋਨਾਂ ਦਾ 6000।
ਹਾਂ।
ਠੀਕ ਆ, ਮਾਨਤਾਨ ਹੋ ਜਾਊਗਾ ਸਾਰਿਆਂ ਚੋਂ ਹੀ?
ਹਾਂ ਹਾਂ ਵੀ ਕਰ ਦਾਂਗੇ।
ਠੀਕ ਆ, ਸਹਿਆਂ ਚੋਂ ਵੀ ਹੋ ਜਾਊਗਾ?
ਹਾਂ ਹਾਂ, ਸਹੀ ਜੋ।
ਠੀਕ ਆ, ਨੰਬਰ ਬੋਲ ਦੇ ਆਪਣਾ।
98772 76834।
ਕਿਹੜਾ ਪਿੰਡ ਆ?
ਦਿਆਲਪੁਰਾ ਮਿਲ ਜਾ।
ਦਿਆਲਪੁਰਾ ਮਿਰਜ਼ਾ, ਕਰਨ ਦਿਆਲਪੁਰ ਦੇ ਪਿੰਡ ਦੇ ਹੋ ਹੈ, ਕਬੱਡੀ ਵਾਲੇ ਦੇ।
ਹਾਂ ਹਾਂ।
ਹੋਰ ਠੀਕ ਹੋ?
ਹਾਂਜੀ।
ਠੀਕ ਆ ਬਾਈ, ਨੰਬਰ ਤੇ ਕਰ ਲਓ ਬਾਈ ਕਾਲ ਜੇ ਕਿਸੇ ਵੀਰ ਨੇ ਸਹੇ ਲੈਣੇ ਨੇ ਜਾਂ ਖਰਗੋਸ਼ ਲੈਣੇ ਨੇ ਜਾਂ ਆਪਣਾ ਪਪੀਰੀਅਨ ਕੁੱਤੇ ਲੈਣੇ ਨੇ।
ਲਓ ਬਈ, ਦੇਖ ਸਕਦੇ ਹੋ ਤੁਸੀਂ ਮਾਲ ਲਹਿਰਾ ਬੇਗਾ Bakra mandi. ਕਰੋ ਕਰਾ ਨੋਟ ਤੇ ਦੱਬ ਕੇ ਸ਼ੇਅਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ। ਆਪਣੀ ਨੇ ਬਈ ਆਹ? ਠੀਕ ਆ ਬਈ। ਕੀ ਡਿਮਾਂਡ ਕਰਦਾ ਬਾਈ? ਕੀ ਡਿਮਾਂਡ ਕਰਦਾ ਜਿਵੇਂ ਆ ਪੱਠਾਂ ਨੇਗੀਆਂ?
ਵੀਰੇ 8-8 ਹਜ਼ਾਰ ਰੁਪਏ ਪੱਠਾਂ ਦਾ।
8-8 ਸਾਰੀਆਂ ਦਾ।
ਹਾਂਜੀ, ਅੰਮ੍ਰਿਤਸਰ ਵੀਰੇ।
ਕਿਹੜੇ ਪਿੰਡ ਤੋਂ ਆਇਆ ਬਾਈ? ਅੰਮ੍ਰਿਤਸਰ ਤੋਂ ਆਇਆ।
ਹਾਂਜੀ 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 ਜੀ, ਕੱਲ੍ਹ ਦੇ ਵੀਰੇ।
ਕੱਲ ਦਾ ਤੁਰਿਆ ਹੋਏਗਾ ਮਨਾ ਤੂੰ ਤਾਂ। ਠੀਕ ਆ। ਹੋਰ ਵੀ ਮੰਡੀ ਤੇ ਆਣਾ ਗਏ ਸੀ ਦੀ ਆਏ ਅੱਜ?
ਨਹੀਂ, ਮੁੱਲਾਪੁਰ ਜਾਈਦਾ, ਸਾਰੇ ਸੂਰੇ ਵਾਲੇ ਵੀ ਜਾਈਦਾ, ਅੰਬਾਲੇ ਵੀ ਜਾਈਦਾ, ਹਰ ਮੰਡੀ ਵੇਖੀ ਤੂੰ ਕਰਦਾ ਸਾਰੇ ਵੇਖੀ।
ਠੀਕ ਆ ਬਾਈ, ਠੀਕ ਆ। ਨੰਬਰ ਬੋਲ ਦੇ ਬਾਈ ਆਪਣਾ।
ਮੇਰਾ ਨੰਬਰ 8360595257।
ਹਾਂ ਹਾਂ, ਠੀਕ ਆ। ਆਹ ਨੰਬਰ ਆ ਬਾਈ ਬਾਈ ਦਾ, ਜੇ ਕਿਸੇ ਵੀਰ ਨੇ ਨਗ ਲੈਣੇ ਨੇ, ਬਾਈ ਅੰਮ੍ਰਿਤਸਰ ਤੋਂ ਆਇਆ। ਬਾਕੀ ਬਾਈ ਪ੍ਰਬੰਧ ਕਿਵੇਂ ਲੱਗਿਆ ਮੰਡੀ ਦਾ?
ਬਹੁਤ ਵਧੀਆ ਲੱਗਿਆ ਵੀਰੇ।
ਚਾਹ ਪਾਣੀ, ਲੰਗਰ ਪਾਣੀ?
ਓਕੇ ਰਿਪੋਰਟਾਂ ਵੀਰੇ, ਸਾਰੀਆਂ ਮੰਡੀਆਂ ਘੈਂਟ ਮੰਡੀ ਲੱਗੀ ਯਾਰ ਆਪਾਂ ਨੂੰ ਯਾਰ।
ਅੱਛਾ, ਠੀਕ ਆ ਬਾਈ। ਲਓ ਬਾਈ, ਬਾਈ ਨੇ ਵੀ ਦੱਸ ਹੀ ਦਿੱਤਾ ਤੁਹਾਨੂੰ, ਵੈਸੇ ਤਾਂ ਦੱਸਣ ਦੀ ਲੋੜ ਹੀ ਨਹੀਂ ਤੀ ਹਨਾ, ਤੁਹਾਨੂੰ ਮੈਂ ਦਿਖਾ ਹੀ ਦਿੱਤਾ ਵੀ ਪ੍ਰਬੰਧ ਦੀ ਗੱਲ ਕਰੀਏ ਵੀ ਪ੍ਰਬੰਧ ਵੱਲੋਂ ਤਾਂ ਵੱਟ ਕੱਢੇ ਪਏ ਨੇ।
ਹਜੇ ਸਟਾਰਟ ਹੋਈ ਆ, ਗਾਂਹ ਤੋਂ ਘੈਂਟ ਹੀ ਕੰਮ ਹੋਣਾ।
ਸਹੀ ਗੱਲ ਆ ਬਾਈ, ਇਹ ਤਾਂ ਹੈ।
ਹਜੇ ਤਾਂ ਸਟਾਰਟ ਹੋਣ ਡਈ ਆ, ਸਭ ਤੋਂ ਵਧੀਆ ਹੌਲੀ ਹੌਲੀ ਮੰਡੀ ਇੱਕ ਨੰਬਰ ਤੇ ਜਾਊਗੀ। ਕਿਉਂ ਖੁੱਲੀ ਜਗ੍ਹਾ ਵਾ, ਕੋਈ ਇਹ ਨਹੀਂ ਆ ਕਿ ਠੇਕੇ ਦੀ ਜਗ੍ਹਾ ਲਿੱਤੀ ਜਾਂ ਕੋਈ ਕਿੱਦਾਂ ਲਿੱਤੀ ਆ।
ਠੀਕ ਆ ਬਾਈ, ਠੀਕ ਠੀਕ ਆ ਬਾਈ, ਠੀਕ ਆ, ਓਕੇ। ਲਓ ਬਾਈ, ਕਰ ਲਓ ਕਿਰਾ ਨੋਟ। ਦੇਖ ਸਕਦੇ ਹੋ ਤੁਸੀਂ ਅੱਜ ਗੱਡੀਆਂ ਲਹਿਰਾ ਬੇਗਾ Bakra mandi.
ਉਹ ਬਾਈ ਖੜ ਜਾ ਇੱਕ ਮਿੰਟ, ਟਰੈਕਟਰ ਆਉਂਦਾਗਾ, ਟਰੈਕਟਰ ਕੱਢ ਦਿੰਦਾ ਗੱਡੀ।
ਲਓ ਬਾਈ, ਤੇ ਵੀਰ ਨੀਰੇ ਵਾਲੇ ਆਏ ਨੇ ਬਾਈ,
ਬਸ 2 ਮਿੰਟ ਖੜ, ਤੇਰੇ ਕੋਲ ਟਰੈਕਟਰ ਪਹੁੰਚ ਗਿਆ।
ਤੇ ਇੱਧਰ ਬਾਈ ਆਏ ਨੇ ਬਾਈ ਨੀਰਾ ਲੈ ਕੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਆ ਬਾਈ? ਕਿਹੜੇ ਪਿੰਡ ਤੋਂ ਆਏ ਹੋ ਬਾਈ?
ਹਾਂਜੀ ਬਾਈ, ਆਪਣਾ ਸੇਲਪੁਰਾ ਪਿੰਡ ਹੈ ਜੀ।
ਸੇਲਬਰਾ, ਗੋਗੀ ਸੇਲਬਰਾ ਦੇ ਪਿੰਡ ਤੋਂ ਆਏ ਹੋ ਹੈਂ?
ਹਾਂਜੀ ਹਾਂਜੀ।
ਠੀਕ ਆ। ਆਪਣਾ ਕੰਮ ਨੀਰੇ ਦਾ ਹੈਗਾ।
ਹਾਂ, ਨੀਰਾ ਮੂੰਗਫਲੀ ਦਾ, ਗਵਾਰ ਦਾ, ਰਾਜਸਥਾਨੀ ਪਾਣੀ ਦਾ।
ਕੀ ਹਿਸਾਬ ਆ ਬਾਈ ਨੀਰਾ? ਠੀਕ ਆ। ਜੇ ਆਪਾਂ ਗੱਲ ਕਰੀਏ ਬਾਈ ਮੂੰਗਫਲੀ ਦੇ ਨੀਰੇ ਦੀ, ਮੂੰਗਫਲੀ ਦਾ ਨੀਰਾ ਕੀ ਰੇਟ ਆ?
ਉਹ ਆਪਾਂ ਨੂੰ ਕੁਆਟਲਾਂ ਦੇ ਹਿਸਾਬ ਤੇ ਦਿੰਦੇ ਹੁੰਦੇ ਹਾਂ, ਊਂ ਤਾਂ ਗੱਟਿਆਂ ਦੇ ਹਿਸਾਬ ਤੇ ਵੀ ਦੇ ਦਿੰਦੇ ਹਾਂ।
ਗੱਟਿਆਂ ਦੇ ਹਿਸਾਬ ਨਾਲ ਲਾਉਣੇ ਆਪਾਂ, ਗੱਟਿਆਂ ਦੇ ਹਿਸਾਬ ਨਾਲ ਗੱਟਾ ਕਿੰਨੇ?
ਹਾਂ, ਗੱਟਾ 250 ਦਾ ਦਿੰਦੇ ਹੁੰਦੇ ਹੈਗੇ, ਗਵਾਰੀ ਦਾ ਵੀ 250 ਦਾ।
250 ਦਾ ਗੱਟਾ। ਠੀਕ ਆ। ਜੇ ਕੋਈ ਇਕੱਠਾ ਲੈਂਦਾ ਉਹਦਾ ਮਾਨਤਾਨ ਹੋ ਜਾਂਦਾ ਗਾ।
ਹਾਂ, ਉਹ ਇਹੋ ਜਿਹਾ ਕੁਆਟਲ ਦਾ ਰੇਟ ਕਰ ਲੈਣੇ ਹੁੰਦੇ ਹੈਗੇ, ਗੱਡੀ ਲਾ ਦਿੰਦੇ ਹੁੰਦੇ ਹੈਗੇ।
ਠੀਕ ਆ। ਠੀਕ, ਹਰੇਕ ਮੰਡੀ ਤੇ ਜਾਂਦੇ ਹੋ ਕਿ?
ਹਾਂ, ਹਰੇਕ ਮੰਡੀਆਂ ਜਾਂਦੇ ਹੈਗੇ ਬਈ।
ਠੀਕ ਆ ਬਾਈ, ਨੰਬਰ ਬੋਲ ਦੇ ਆਪਣਾ ਬਾਈ।
ਨੰਬਰ 9417205212।
ਠੀਕ ਆ। ਲਓ ਬਾਈ, ਆਹ ਬਾਈ ਦਾ ਨੰਬਰ ਕਰ ਲਓ ਨੋਟ। ਬਾਈ ਲੈ ਕੇ ਆਇਆ ਅੱਜ ਨੀਰਾ। ਨੀਰਾ ਦਿਖਾਉਣਾ ਬਾਈ ਕੋਲੇ ਤੁਹਾਨੂੰ। ਆਹ ਗਵਾਰੀ ਦਾ ਨੀਰਾ ਬਾਈ ਦੇਖ ਸਕਦੇ ਹੋ ਤੁਸੀਂ, ਤੇ ਨਾਲ ਹੀ ਇੱਧਰ ਮੂੰਗਫਲੀ ਦਾ ਨੀਰਾ ਵੀ ਆ। ਹਰ ਤਰ੍ਹਾਂ ਦਾ ਨੀਰਾ ਮਿਲ ਜਾਂਦਾ ਬਾਈ ਬਾਈ ਕੋਲੇ, ਜੇ ਕਿਸੇ ਵੀਰ ਨੇ ਲੈਣਾ ਨਾ। ਬਾਈ ਨੇ ਸੇਲ ਬਰਾਹ ਤੋਂ। ਬਾਈਆਂ ਦਾ ਕੰਟੈਕਟ ਨੰਬਰ ਤੁਹਾਨੂੰ ਦੱਸ ਹੀ ਤਾਂ ਬਾਈਆਂ ਨੂੰ ਕਾਲ ਕਰਕੇ ਤੁਸੀਂ ਨੀਰਾ ਮੰਗਵਾ ਸਕਦੇ ਹੋ ਬਾਈ। ਲਓ ਬਾਈ, ਤੁਹਾਨੂੰ ਹੁਣ ਆਪਾਂ ਹੋਰ ਦਿਖਾਉਣੇ ਆ ਬਾਈ ਪ੍ਰਬੰਧ ਬਾਈਆਂ ਦੇ। ਪ੍ਰਬੰਧ ਜਾਣੀ ਗੱਲ ਕਰੀਏ ਵੀ ਬਹੁਤ ਵਧੀਆ ਕੀਤੇ ਹੋਏ ਨੇ।
ਲਓ ਬਈ ਬੱਕਰੀਆਂ ਦੇਖ ਸਕਦੇ ਤੁਹਾਨੂੰ, ਤੇ ਤੁਹਾਨੂੰ ਆਪਾਂ ਲੰਗਰ ਪਾਣੀ ਦਾ ਪ੍ਰਬੰਧ ਦਿਖਾਉਣੇ ਆ ਹੁਣ ਜਾ ਕੇ ਉੱਪਰ। ਦੇਖ ਸਕਦੇ ਹੋ ਬਈ ਥਾਂ ਬਾਈਆਂ ਨੇ ਬਹੁਤ ਛੱਡ ਰੱਖਿਆ, 2-3 ਕਿੱਲੇ ਵਾਂਗੂ ਛੱਡ ਰੱਖਿਆ ਹੈਗਾ। ਦੇਖ ਸਕਦੇ ਹੋ ਬਾਈ ਤੁਸੀਂ। ਤੇ ਪਹੁੰਚਿਆ ਕਰੋ ਹਰ ਸੋਮਵਾਰ ਨੂੰ। ਤੇ ਤੁਹਾਨੂੰ ਆਪਾਂ ਹੁਣ ਪ੍ਰਬੰਧ ਦਿਖਾਉਣੇ ਬਾਈਆਂ ਦਾ ਕੀਤਾ ਹੋਇਆ। ਸ਼ੇਅਰ ਜ਼ਰੂਰ ਕਰ ਦਿਓ ਵੀ ਚੱਲਦਾ ਚੱਲਦਾ ਲਾਈਵ, ਤੇ ਲਾਇਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਬਈ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ ਜਿਹੜੇ ਵੀਰ ਨਵੇਂ ਜੁੜਨਗੇ। ਆਪਾਂ ਹਰ ਰੋਜ਼ Bakra mandi ਤੇ ਜਾਂਦੇ ਆ ਬਈ, ਨਵੀਂ ਤੋਂ ਨਵੀਂ ਅਪਡੇਟ ਪਾਉਂਦੇ ਰਹਿੰਦੇ ਹਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀਰ ਨਵੇਂ ਜੁੜਨਗੇ, ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਬਈ। ਲਹਿਰਾ ਬੇਗਾ Bakra mandi ਹਰ ਸੋਮਵਾਰ, ਤੇ ਇੱਥੇ ਚੱਲਦਾ ਬਾਈ ਬਾਈਆਂ ਦਾ ਲੰਗਰ, ਦੇਖ ਸਕਦੇ ਹੋ ਬਈ ਤੁਸੀਂ। ਹੋਰ ਜੀ ਬਾਪੂ ਜੀ? ਲਓ ਬਈ ਆਹ ਮਾਤਾ ਨੇਗੀਆਂ, ਤੇ ਇੱਥੇ ਚੱਲਦਾ ਲੰਗਰ, ਕਰੋ ਨੋਟ ਗਿਰਾਂ। ਤੇ ਚਾਚਾ ਸਦੀਕ ਛਕ ਰਿਹਾ ਲੰਗਰ। ਲਓ ਬਈ। ਓਏ ਹੋਰ ਚਾਚਾ ਕਿਵੇਂ ਆ ਗੱਲਬਾਤ? ਓਕੇ ਦੀਆਂ ਰਿਪੋਰਟਾਂ ਨੇ? ਅੱਛਾ ਲਓ ਬਈ ਸਾਰਾ ਕੁਝ ਉਵੇਂ ਹੀ ਚੱਲਦਾ ਬਾਈਆਂ ਨੇ ਜਿਵੇਂ ਕਿਹਾ ਸੀ। ਹੋਰ ਬਾਈ ਕੀ ਹਾਲ ਆ?
ਠੀਕ ਹੈ ਜੀ, ਠੀਕ।
ਆਹੀ ਪਿੰਡ ਆ ਬਾਈ?
ਹਾਂਜੀ, ਆਹੀ ਪਿੰਡ ਹੈ।
ਲਓ ਬਾਈ ਇਹ ਨੇ ਵੀਰ ਸੇਵਾਦਾਰ। ਤੇ ਵੱਧ ਤੋਂ ਵੱਧ ਕਿਹੜੇ ਦਿਨ ਮੈਂ ਲਾਇਆ ਕਰੋਗੇ ਮੰਡੀ ਹੁਣ ਇਹ?
ਸੋਮਵਾਰ ਜੀ, ਸੋਮਵਾਰ।
ਸੋਮਵਾਰ ਨੂੰ। ਠੀਕ ਆ ਬਾਈ। ਲਓ ਬਾਈ ਕਰ ਲਓ ਨੋਟ, ਤੁਹਾਨੂੰ ਆਪਾਂ ਪੈਸੇ ਦੱਸ ਹੀ ਚੁੱਕੇ ਆ, ਆਪਾਂ ਵੈਸੇ ਜਾਣ ਕੇ ਪੁੱਛਦੇ ਹੁੰਦੇ ਵੀ ਕਈ ਵਾਰ ਨਹੀਂ ਪਤਾ ਹੁੰਦਾ ਨਾ ਬੰਦੇ ਨੂੰ, ਪਤਾ ਲੱਗ ਜਾਂਦਾ ਹੁੰਦਾ ਹੈਗਾ, ਨਵਾਂ ਬੰਦਾ ਜੁੜ ਜਾਂਦਾ ਕਈ ਵਾਰੀ। ਸੋਮਵਾਰ ਨੂੰ ਇਹ Bakra mandi ਲੱਗਦਾ। ਹੋਰ ਜੀ ਸਿੰਦਾ ਜੀ?
ਠੀਕ ਹੈ ਜੀ, ਠੀਕ ਹੈ। ਹੋਰ ਜੀ ਵੀਰ ਜੀ?
ਆ ਬੰਦ ਕਰਿਓ ਮਾੜਾ ਜਿਹਾ ਫੋਨ।
ਹਾਂਜੀ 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 ਵੀਰ ਜੀ, ਹੋਰ ਕਿਵੇਂ ਹੋ?
ਹੋਰ ਕਿਵੇਂ ਠੀਕ ਹੋ?
ਠੀਕ ਠਾਕ ਜੀ ਵੀਰ ਜੀ, ਵਧੀਆ, ਬਹੁਤ ਵਧੀਆ ਜੀ।
ਕਿਵੇਂ ਗੱਲਬਾਤ ਫਿਰ? ਕਿਹੜੇ ਦਿਨ ਲਾਇਆ ਕਰੋ ਮੰਡੀ ਇਹ?
ਇਹ ਸੋਮਵਾਰ ਨੂੰ ਜੀ, ਹਰ ਸੋਮਵਾਰ ਬੇਗਾ ਲਹਿਰਾ ਮੰਡੀ ਲਾਇਆ ਕਰੋ।
ਠੀਕ ਆ। ਜਿਵੇਂ ਮੈਂ ਬਾਈਆਂ ਨੂੰ ਪ੍ਰਬੰਧ ਦਿਖਾਇਆਗਾ ਸਾਰਿਆਂ ਨੂੰ, ਚਾਹ ਪਾਣੀ ਦਾ, ਲੱਸੀ ਦਾ, ਇਹ ਇਦਾਂ ਹੀ ਚੱਲਿਆ ਕਰੂਗਾ?
ਪ੍ਰਬੰਧ ਇਦੋਂ ਵੀ ਚੰਗਾ ਕਰ ਦਿਆਂਗੇ।
ਅੱਛਾ ਲਓ ਬਾਈ, ਬਾਈ ਕਹਿੰਦੇ ਪ੍ਰਬੰਧ ਇਦੋਂ ਵੀ ਚੰਗਾ ਕਰ ਦਾਂਗੇ।
ਹਾਂ ਠੀਕ ਹੈ, ਇਦੋਂ ਵੀ ਚੰਗਾ ਕਰ ਦਿਆਂਗੇ। ਲੰਗਰ ਦਾ ਪ੍ਰਬੰਧ, ਪਾਣੀ ਦਾ, ਠੰਡੇ ਦਾ, ਲੱਸੀ, ਛਾਂ ਦਾ।
ਠੀਕ ਆ, ਠੀਕ ਆ, ਠੀਕ ਹੈ,
ਜਿਹੜਾ ਕੋਈ ਬਾਹਰੋਂ ਵਪਾਰੀ ਆਊਗਾ ਉਹਨੂੰ ਪੈਸੇ ਟਕੇ ਦੀ ਵੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ, ਗੱਡੀ ਭੇਡੀ ਦੀ ਨਹੀਂ ਕੋਈ ਪ੍ਰੋਬਲਮ ਆਉਣ ਦਿੰਦੇ।
ਸਹੀ ਗੱਲ ਆ।
ਜਿੱਥੋਂ ਦੀ ਮਰਜ਼ੀ ਗੱਡੀ ਲੈ ਲੈ, ਗੱਡੀ ਵੀ ਦਿਆ ਕਰਾਂਗੇ।
ਠੀਕ ਆ। ਇੱਕ ਇਹਦੀ ਲੋਕੇਸ਼ਨ ਬਾਰੇ ਸਮਝਾਓ ਜੀ।
ਲੋਕੇਸ਼ਨ ਇਹਦੀ ਜੇ ਮਤਲਬ ਬਠਿੰਡੇ ਤੋਂ ਆਉਣਾ ਬੰਦੇ ਨੇ ਤਾਂ ਉਹ ਸਿੱਧੀ ਜਿਹੜੀ ਕਿ ਬਰਨਾਲਾ ਰੋਡ ਆ, ਵੱਡਾ ਰੋਡ ਆਉਂਦਾ ਬਰਨਾਲੇ ਨੂੰ, ਤਪਾ, ਬਰਨਾਲਾ, ਧਨੌਲਾ, ਬਠਿੰਡਾ ਰੋਡ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਬਠਿੰਡਾ ਰੋਡ। ਹਾਂ,
ਇਧਰੋਂ ਆਵੇ ਜੇ ਤਪੇ ਕੰਨੂ ਆਉਣਾ ਤਾਂ ਸਿੱਧਾ ਬਠਿੰਡਾ ਰੋਡ ਆਵੇ ਜੀ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਭੁੱਚੋ ਮੰਡੀ ਦੇ ਨਜ਼ਦੀਕ ਲਹਿਰਾ ਬੇਗਾ, ਜਿਹਨੂੰ ਮਰਜ਼ੀ ਪੁੱਛ ਲੈ ਜੀ।
ਠੀਕ ਹੈ। ਇਹਦੇ ਕੋਲੇ ਇੱਕ ਉਹ ਬਣਿਆ ਹੋਇਆ ਕਹਿੰਦੇ ਵਾਟਰ
ਇਹਦੇ ਕੋਲੇ ਵਾਟਰ ਉਹ ਬਣਿਆ ਹੋਇਆ ਜੀ ਨਹਾਉਣ ਜੇ ਵਾਲਾ, ਇਹਦਾ ਨਾਮ ਅੰਗਰੇਜ਼ੀ ਸਾਨੂੰ ਆਉਂਦਾ ਨਹੀਂ, ਪੈਂਜੋ ਬੋਲਦੇ ਜੀ।
ਪੈਂਜੋ, ਪੈਂਜੋ, ਪੈਂਜੋ ਬਣ। ਹਾਂ ਹਾਂ ਹਾਂ, ਪੈਂਜੋ ਬੋਲਦੇ ਹਾਂ।
ਹਾਂ, ਇਹਨੂੰ ਪੈਂਜੋ ਬੋਲਦੇ ਆ। ਉਹਦੇ ਜਮਾ ਪੈਂਜੋ ਦੇ ਕੋਲ ਹੀ ਨਜ਼ਦੀਕ ਹੀ ਜਮਾ ਉਹਦੇ ਜਮਾ ਬੈਕ ਸਾਈਡ ਉਹਦੇ ਮੰਡੀ ਲੱਗਦੀ।
ਲਓ ਬਾਈ, ਤੁਹਾਨੂੰ ਆਪਾਂ ਦਿਖਾ ਵੀ ਦਿੰਦੇ ਆ ਪੈਂਜੋ ਬਣਿਆ, ਉਹ ਸਾਹਮਣੇ ਦੇਖ ਸਕਦੇ ਹੋ ਪੈਂਜੋ ਆ ਉਹ। ਜਿਹੜੇ ਬਾਈ ਗੱਲ ਕਰਦੇ ਨੇ ਵੀ ਪੈਂਜੋ ਕਿਹੜਾ ਗਾ, ਆਪਾਂ ਨੂੰ ਵੈਸੇ ਆਪਾਂ ਨੂੰ ਵੀ ਇੰਨਾ ਨਾਂ ਜੇ ਦਾ ਗੱਲ ਕਰੀਏ ਪਤਾ ਹੈਗਾ, ਪਰ ਤੁਹਾਨੂੰ ਦੱਸ ਦਿੰਦੇ ਆ ਵੀ ਉਹ ਨਹਾਉਣ ਵਾਲਾ ਬਣਿਆ ਹੋਇਆ ਬਾਈ, ਨਹਾਉਣ ਵਾਲੀ ਕਹਿੰਦੇ ਸਾਡੇ ਤਾਂ ਇੱਧਰ ਪੰਜਾਬ ਦੇ ਵਿੱਚ।
ਹਾਂਜੀ, ਇਹਦਾ ਚੱਕਰ ਆਇਆ ਬਸ।
ਲਓ ਬਾਈ, ਨਹਾਉਣ ਵਾਲਾ ਬਣਿਆ ਜਮੇ ਹੀ ਉਹਦੇ ਮਗਰਲੇ ਪਾਸੇ Bakra mandi ਲੱਗਦੀ ਆ ਹਰ ਸੋਮਵਾਰ ਨੂੰ। ਦੇਖ ਸਕਦੇ ਹੋ ਤੁਸੀਂ ਬਾਈ, ਗੌਰ ਨਾਲ ਮਾਰ ਲਓ। ਜਿਹੜੇ ਵੀਰ ਲੰਘੇ ਹੋਏ ਨੇ, ਜਿਹਨੂੰ ਪਤਾ ਗਾ ਇਹਦੇ ਬਾਰੇ, ਉਹ ਕਮੈਂਟ ਜ਼ਰੂਰ ਕਰ ਦਿਓ ਵੀ ਜਿਹੜੇ ਵੀਰ ਇੱਥੇ ਆਏ ਹੋਏ ਨੇ। ਤੇ ਨਾਲ ਹੀ ਦੇਖ ਸਕਦੇ ਹੋ ਇੱਥੇ ਆ ਗਈ ਆਪਣੀ Bakra mandi. ਦੇਖ ਸਕਦੇ ਹੋ ਬਈ ਆਹ ਆ ਗਈ Bakra mandi, ਆਹ ਆ ਗਿਆ ਪੈਂਜੋ ਜਿਹੜਾ ਨਹਾਉਣ ਵਾਲਾ ਬਣਿਆ ਹੋਇਆ ਹੈਗਾ। ਕਮੈਂਟ ਕਰਕੇ ਜ਼ਰੂਰ ਦੱਸੋ ਜਿਹੜੇ ਵੀਰ ਇੱਥੇ ਪਹੁੰਚੇ ਹੋਏ ਨੇ ਬਈ।
ਬਾਕੀ ਸਿਰੇ ਮੇਨ ਰੋਡ ਦੇ ਉੱਤੇ ਜੋ ਕਿ ਉਹ ਦਿਖਾ ਦਿਓ, ਉਹ ਕਾਲਜ ਨੇ ਬੱਚਿਆਂ ਦੇ ਮੇਨ ਰੋਡ ਦੇ ਉੱਤੇ,
ਠੀਕ ਹੈ ਜੀ, ਸਹੀ ਗੱਲ ਆ ਜੀ। ਬਾਕੀ ਤੁਹਾਨੂੰ ਮੇਨ ਰੋਡ ਵੀ ਦਿਖਾ ਦਿੰਨੇ ਆਪਾਂ ਬਈ, ਹੋ ਸਾਹਮਣੇ ਰੋਡ ਲੰਘਦਾ ਦੇਖ ਸਕਦੇ ਹੋ ਤੁਸੀਂ, ਬਠਿੰਡੇ ਨੂੰ ਰੋਡ ਲੰਘਦਾ ਮੇਨ ਰੋਡ ਤੇ ਕਾਲਜ ਨੇ ਬਾਈ ਦੋ,
ਨੋ ਮੇਨ ਰੋਡ ਦੇ ਉੱਤੇ ਕਾਲਜ ਦੋ ਦੋ, ਉਹਨਾਂ ਦੀ ਬੈਕ ਸਾਈਡ ਹੈ।
ਉਹਨਾਂ ਦੀ ਬੈਕ ਸਾਈਡ ਇਹ Bakra mandi ਲੱਗਦੀ ਹੈ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਜਿਹੜੇ ਜਿਹੜੇ ਬੰਦਿਆਂ ਨੂੰ ਇਹ ਲੋਕੇਸ਼ਨ ਬਾਰੇ ਪਤਾ ਲੱਗ ਚੁੱਕਿਆ ਹੈਗਾ।
ਰੋਜ਼ ਵੀ ਆਉਂਦੇ ਇੱਥੇ, ਰੋਜ਼ ਵੀ ਦਿਖਾ ਦੇ।
ਰੋਜ਼ ਕਿੱਥੇ ਹੈਗੇ?
ਉਹਦੇ ਵਿੱਚ ਟਿਕਟ ਖੜਾ,
ਅੱਛਾ, ਲਓ ਬਾਈ ਤੁਹਾਨੂੰ ਰੋਜ਼ ਵੀ ਦਿਖਾਉਣੇ ਹੈਗੇ ਅੱਜ ਇੱਥੇ Bakra mandi ਦੇ ਉੱਤੇ।
ਜਾ ਯਾਰ।
ਇਹ ਘਰੇ ਲੈ ਕੇ ਜਾਣਾ ਹੈ, ਘਰੋਂ ਆਇਆ ਸੀ ਤਾਂ ਦਿਖਾਉਣ ਖਾਤਰ ਹੀ ਲੈ ਕੇ ਆਏ।
ਅੱਛਾ, ਘਰੇ ਪਾਲਦੇ ਨੇ ਇਹ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਬਾਅਦ।
ਲਓ ਬਾਈ ਦੇਖ ਸਕਦੇ ਹੋ ਇੱਥੇ ਆ ਚਾਹ ਪਾਣੀ ਦਾ ਪ੍ਰਬੰਧ ਪੂਰਾ ਵਧੀਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚਿਆ ਕਰੋ ਲਹਿਰਾ ਬੇਗਾ Bakra mandi ਦੇ ਉੱਤੇ। ਪੂਰਾ ਟੌਪ ਕੁਆਲਿਟੀ ਦਾ ਮਾਲ ਆਉਂਦਾ ਬਾਈ ਲਹਿਰਾ ਬੇਗਾ Bakra mandi ਤੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ ਜਿਹੜੇ ਵੀਰ ਨਵੇਂ ਜੁੜਨਗੇ।
ਹੌਲੀ ਹੌਲੀ ਮੰਡੀ ਅਗਲੇ ਵਾਰ ਨੂੰ ਰੋਡ ਤੇ ਹੋ ਜਾਓ।
ਜਿੱਥੇ ਸੋਟੀਆਂ ਵਾਲੇ ਆ ਜਾਣ ਯਾਰ, ਉੱਥੇ ਮੰਡੀ ਨਾ ਚੱਲੇ ਯਾਰ। ਹੈਂ?
ਰੋਟੀ ਖਾਣੀ ਆ ਤੂੰ?
ਖਾਣਾ ਖਾਣਾ, 1 ਮਿੰਟ ਖੜ੍ਹ ਜਾ, 1 ਮਿੰਟ ਰਹਿ ਗਿਆ, 1 ਮਿੰਟ ਰਹਿ ਗਿਆ।
ਚੱਲ ਆ ਪੂਰਾ।
ਲਓ ਬਈ, ਇੱਥੇ ਮਾਤਾ ਰੋਟੀ ਬਣਾਉਂਦੀਆਂ ਨੇਗੀਆਂ, ਦੇਖ ਸਕਦੇ ਹੋ ਤੁਸੀਂ। ਮਾਤਾ ਲਹਿਰੇ ਤੋਂ ਹੀ ਹੋ? ਬੇਗੇ ਲਹਿਰੇ ਤੋਂ ਬਈ। ਇਹ ਮਾਤਾ ਦੀ ਵੀ ਬਹੁਤ ਵੱਡਾ ਯੋਗਦਾਨ ਆ ਬਈ ਮੰਡੀ ਚਲਾਉਣ ਦੇ ਵਿੱਚ ਜੇ ਆਪਾਂ ਗੱਲ ਕਰੀਏ।
ਵਧੀਆ ਵਿਚਾਰੀਆਂ ਰੋਟੀ ਲਾਉਂਦੀਆਂ ਨੇ।
ਰੋਟੀਆਂ ਲਾਉਂਦੀਆਂ ਨੇ ਮਾਤਾ ਆਹ, ਦੇਖ ਸਕਦੇ ਹੋ ਤੁਸੀਂ। ਹਾਂ।
ਉੱਥੇ ਵੀ ਆਈ ਸੀ ਹਨਾ ਉਹ ਬੇਗੀ ਆ ਪਹਿਲਾਂ ਜਿੱਥੇ ਪੁਰਾਣੀ ਲੱਗਦਾ ਹੀ ਹੋਣੀ ਤੁਹਾਨੂੰ।